ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਦਰਮਿਆਨੇ ਕੱਦ ਕਾਠ 'ਚ ਬਹੁਤ ਵੱਡੇ ਲੇਵੇ ਦੀ ਜ਼ਬਰਦਸਤ ਝੋਟੀ ਲੈ ਕੇ ਆ ਰਿਹਾ ਦੋਸਤੋ। ਇੱਕ ਵਾਰੀ ਝੋਟੀ ਦਾ ਥਣ ਹਵਾਨਾ ਦੇਖ ਲਓ ਤੇ ਬਾਕੀ ਅਗਲੀ ਗੱਲਬਾਤ ਮੈਂ ਸਾਰੀ ਬਾਈ ਹੋਰਾਂ ਨਾਲ ਕਰਾ ਦੂੰਗਾ ਤੇ ਨੰਬਰ ਦੋਸਤੋ ਬਾਈ ਹੋਰਾਂ ਦਾ ਸਕਰੀਨ ਤੇ ਲਾ ਦੂੰਗਾ। ਜਿਹਨੂੰ ਵੀ ਇਹ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਤੇ ਆਜੋ ਬਾਈ ਜੀ ਨਾਲ ਕਰਾਉਣਾ ਗੱਲਬਾਤ ਤੇ ਫਿਰ ਝੋਟੀ ਤੋਰ ਕੇ ਵੀ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਨਾਮ ਕੀ ਹੈ?
ਸਾਵਣ ਸਿੰਘ ਜੀ।
ਕਿੱਥੇ ਤੋਂ ਆਏ ਹੋ ਜੀ?
ਛਾਪੇ ਵਾਲੀ ਜੀ।
ਛਾਪਿਆਂ ਵਾਲੀ। ਇਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ?
ਮਾਨਸਾ ਜੀ।
ਮਾਨਸਾ 'ਚ।
ਹਾਂਜੀ।
ਇਹ ਝੋਟੀ ਕਿੰਨਵੇਂ ਸੂਏ ਸੂਈ ਹੋਈ ਹੈ?
ਦੂਜੇ ਸੂਆ ਜੀ।
ਦੂਜੇ ਸੂਏ। ਦੰਦਾਂ 'ਚ ਤਾਂ ਨਹੀਂ ਪਤਾ ਕਿਵੇਂ ਆ?
ਦੰਦਾਂ ਦੀ ਹਲੇ ਪੁੱਗੀ ਨਹੀਂ ਜੀ।
ਅੱਛਾ, ਛੇ ਕੁ ਹੋਣੀ ਆ।
ਛੇ ਤੋਂ ਘੱਟ ਹੀ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਬੱਚਾ ਕੀ ਆ ਬਾਈ ਇਹਦੇ ਨਾਲ?
ਕੱਟਾ ਜੀ ਮੈਂ।
ਕੱਟਾ। ਬੋਲਾ ਕਿੰਨਾ ਤਿਆਰ ਹੈ ਇਸ ਟਾਈਮ?
ਬੋਲਾ ਬਾਰਾਂ ਹੈਗਾ ਜੀ ਤਿਆਰ ਜਮਾ ਇਸ ਟਾਈਮ।
ਬਾਰਾਂ ਲੀਟਰ ਪੱਕਾ ਤਿਆਰ ਹੈ ਇਸ ਟਾਈਮ।
ਹਾਂਜੀ ਹਾਂ।
ਰੇਟ ਕਿੰਨਾ ਕਰਦੇ ਆ ਇਹਦਾ ਆਪਾਂ?
ਰੇਟ ਇੱਕ ਵੀਹ ਹੈ ਜੀ।
ਕਿੰਨੇ ਦੀ ਛੱਡ ਦੋਗੇ ਲਾਸਟ ਜਮਾ ਫਿਕਸ ਰੇਟ?
ਲੱਖ ਦੀ ਛੱਡ।
ਇੱਕ ਲੱਖ ਦੀ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਚੁਰੰਜਾ ਜੀ, ਪੰਜਾਹ ਨੌ ਸੌ ਤਰੇਹਠ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਇੱਕ ਚੁਰੰਜਾ ਜੀ, ਪੰਜਾਹ ਨੌ ਸੌ ਤਰੇਹਠ।
ਝੋਟੀ ਤੋਰ ਦਿਓ ਖੋਲ ਕੇ। ਇੱਧਰ ਤੋਂ ਹਵਾਨਾ ਦੇਖ ਲਓ ਦੋਸਤੋ, ਅਗਲੇ ਥਣ ਤੋਂ ਅੱਗੇ ਬਹੁਤ ਆ ਹਵਾਨਾ। ਬਾਕੀ ਜਦੋਂ ਝੋਟੀ ਤੁਰੂਗੀ ਹਵਾਨੇ ਦਾ ਆਈਡੀਆ ਤੁਹਾਨੂੰ ਆ ਜਾਊਗਾ। ਕੱਦ ਕਾਠ ਜ਼ਰੂਰ ਛੋਟਾ ਝੋਟੀ ਦਾ, ਪਰ ਹਵਾਨਾ ਬਹੁਤ ਵੱਡੇ ਹਵਾਨੇ ਦੀ ਆ ਦੋਸਤੋ। ਤੇ ਚਾਰੋਂ ਥਣ ਨੇ ਜਿਹੜੇ ਮੋਟੇ ਮੁੱਢ ਵਾਲੇ ਨਿਖੜਵੇਂ ਲੱਗੇ ਨੇ ਪੂਰੀ ਦੂਰੀ ਤੇ। ਛੋਟਾ ਕੱਦ ਕਾਠ ਜ਼ਰੂਰ ਆ, ਪਰ ਚੌੜੇ ਢਾਂਚੇ ਦੀ ਆ ਦੋਸਤੋ। ਜਾਨ ਵਾਲੀ ਝੋਟੀ ਆ, ਬਾ ਕਮਾਲ ਆ ਬਾਈ। ਦੂਜੇ ਸੂਏ ਝੋਟੀ ਆ ਦੋਸਤੋ। ਹਵਾਨਾ ਦੇਖ ਸਕਦੇ ਹੋ ਇੱਕ ਵਾਰੀ, ਬਹੁਤ ਵੱਡੇ ਹਵਾਨੇ ਦੀ ਆ। ਇੱਕ ਵਾਰ ਨੇੜ ਤੋਂ ਹਵਾਨਾ ਦਿਖਾ ਦੇਣਾ ਮੈਂ। ਤੇ ਬਾਕੀ ਥਣ ਲੇਵੇ ਦੀ ਸਾਫ਼ ਹੈ ਝੋਟੀ, ਸਿੰਗਾਂ ਦੀ ਬਿਲਕੁਲ ਕੁੰਡੇ ਸਿੰਗਾਂ ਦੀ ਆ ਦੋਸਤੋ। ਦੂਜੇ ਸੂਏ ਸੂਈ ਹੋਈ ਆ, ਪੰਜ ਸੱਤ ਕੁ ਦਿਨ ਸੂਈ ਸੂਈ ਨੂੰ ਹੋਏ ਨੇ ਦੋਸਤੋ। ਇੱਧਰ ਤੋਂ ਵੀ ਦੇਖ ਲਓ ਹਵਾਨਾ। ਤੇ ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਤਸੱਲੀ ਕਰਕੇ ਆਪਣੀ ਨਿਰਖ ਪਰਖ ਨਾਲ ਖਰੀਦ ਸਕਦੇ ਹੋ। ਬਾਕੀ ਇੱਕ ਵਾਰੀ ਮੈਂ ਝੋਟੀ ਦਾ ਮੂੰਹ ਮੱਥਾ ਅੱਗੇ ਤੋਂ ਦਿਖਾ ਦੇਣਾ, ਥਣ ਹਵਾਨਾ ਤੁਹਾਨੂੰ ਦਿਖਾਤਾ, ਇੱਕ ਵਾਰੀ ਇੱਧਰ ਤੋਂ ਹਵਾਨਾ ਦਿਖਾ ਦੇਣਾ। ਤੇ ਬਾਕੀ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਸਿੰਗ ਦੇਖ ਸਕਦੇ ਹੋ, ਬਿਲਕੁਲ ਰਿੰਗ ਸਿੰਗ ਨੇ, ਜਮਾ ਕੁੰਡੇ ਸਿੰਗ ਨੇ ਆ ਦੋਸਤੋ। ਨਾਲ ਇਹਦੇ ਕੱਟੀ ਹੈ। ਤੇ ਬਾਕੀ ਮੈਂ ਇੱਧਰ ਤੋਂ ਹਵਾਨਾ ਤੁਹਾਨੂੰ ਨੇੜ ਤੋਂ ਬੈਠ ਕੇ ਦਿਖਾ ਦੇਣਾ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ ਦੋਸਤੋ, ਦੁੱਧ ਵਾਲੀ ਝੋਟੀ ਹੈ। ਤੇ ਬਾਕੀ ਅਗਲੇ ਥਣ ਤੋਂ ਮੇਰਾ ਖਿਆਲ ਹੈ ਇੱਕ ਗਿੱਠ ਵਾਂਗੂ ਹਵਾਨਾ ਅੱਗੇ ਆ ਦੋਸਤੋ। ਹਵਾਨਾ ਤਾਂ ਬਹੁਤ ਵੱਡੇ ਹਵਾਨੇ ਦੀ ਹੈ। ਤੋਰੀ ਥੋੜੀ ਜਿਹੀ ਅੱਗੇ, ਪੈਰ ਇੱਕ ਇੱਕ ਪੈਰ ਅੱਗੇ ਕਰਾ ਦੇ।
ਇੱਥੇ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ, ਜਿੱਡੀ ਝੋਟੀ ਆਪ ਹੈ ਓਡਾ ਹੀ ਹਵਾਨਾ। ਹਵਾਨੇ ਵਾਲੀਆਂ ਤਾਂ ਇਦਾਂ ਮੰਨ ਲਓ ਵੀ ਪੰਡਾ ਬੰਨੀ ਖੜੀ ਆ। ਤੇ ਇੱਧਰ ਤੋਂ ਬੋਡੀ weight ਦੇਖ ਸਕਦੇ ਹੋ ਝੋਟੀ ਦਾ। ਤੇ ਬਾਕੀ ਨੰਬਰ ਮੈਂ ਦੋਸਤੋ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਵੀ ਇਹ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਬਾਕੀ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਖਰੀਦਣਾ ਤੁਸੀਂ ਹੁੰਦਾ ਨੇੜੇ ਆ ਕੇ ਆਪਣੀ ਤਸੱਲੀ ਨਾਲ। ਤੇ ਬਾਕੀ ਐਡਰੈਸ ਬਾਈ ਨੇ ਆਪਣੇ ਪਿੰਡ ਦਾ ਐਡਰੈਸ ਦੱਸਤਾ, ਸਾਰਾ ਐਡਰੈਸ ਮੈਂਸ਼ਨ ਕਰਤਾ। ਇੱਕ ਵਾਰ ਹਵਾਨਾ ਫੇਰ ਦਿਖਾ ਦੇਣਾ। ਕਿੱਧਰ ਭਾਗੇ ਬਾਈ? ਬਾਈ ਜੀ ਵਪਾਰ ਦਾ ਹੀ ਕੰਮ ਆ ਆਪਣਾ?
ਹਾਂਜੀ।
ਘਰ ਵੀ ਹੁੰਦੀਆਂ ਮੱਝਾਂ ਆਪਣੇ ਕੋਲ?
ਹਾਂ ਜੀ, ਹੁੰਦੇ ਜੀ।
ਕਿੰਨੀਆਂ ਕੁ ਹੁੰਦੀਆਂ?
ਤਿੰਨ ਚਾਰ ਮੱਝਾਂ ਰੱਖਦੇ ਜੀ ਘਰੇ।
ਤਿੰਨ ਚਾਰ। ਕਿੰਨੇ ਤੋਂ ਕਿੰਨੇ ਰੇਟ ਵਾਲੀਆਂ ਹੁੰਦੀਆਂ?
ਬਸ ਮੰਨ ਲਓ ਵੀ ਸੱਤਰ ਤੋਂ ਲਾ ਕੇ ਲੱਖ ਤੋਂ ਉੱਪਰ ਤੱਕ ਵੀ ਹੁੰਦੀ ਜੀ।
ਅੱਛਾ, ਸੱਤਰ ਤੋਂ ਲਾ ਕੇ ਲੱਖ ਸਵਾ ਲੱਖ ਤੱਕ ਦੀਆਂ ਝੋਟੀਆਂ ਹੁੰਦੀਆਂ।
ਹਾਂਜੀ ਹਾਂਜੀ।
ਬਾਕੀ ਘਰੇ ਦੁੱਧ ਤਲਵਾ ਕੇ ਦੇ ਦੋਗੇ?
ਹਾਂ, ਤਲਵਾ ਕੇ ਜੀ, ਦੋ ਟਾਈਮ ਚਵਾਈ ਕਰਾ ਕੇ।
ਜੇ ਠੀਕ ਆ ਜੀ। ਬਾਕੀ ਇਹ ਝੋਟੀ ਵੀ ਚਲੋ ਇੱਥੇ ਵਿਕ ਜੇ ਤੇ ਚੰਗੀ ਗੱਲ ਹੈ, ਜੇ ਇੱਥੇ ਵਾਪਸ ਜਾਂਦੀ ਹੈ ਤਾਂ ਕੋਈ ਘਰ ਖਰੀਦਦਾ ਬਾਈ ਫੋਨ ਤੇ ਤਾਂ ਆਪਾਂ ਦੁੱਧ ਚਵਾ ਕੇ ਦੇ ਦਾਂਗੇ ਤਸੱਲੀ ਕਰਾ ਕੇ।
ਹਾਂਜੀ। ਚਵਾ ਕੇ ਦੇ ਦਾਂਗੇ, ਤਸੱਲੀ ਕਰਾ ਦਾਂਗੇ। ਘਰੇ ਤਾਂ ਤੇਰਾਂ ਚੌਦਾਂ ਚਵਾ ਦਾਂਗੇ, ਹੁਣ ਇਸ ਟਾਈਮ ਬੋਲਾ ਬਾਰਾਂ ਜੀ।
ਅੱਛਾ ਜੀ।
ਹਾਂਜੀ।
ਤੇ ਬਾਕੀ ਜੇ ਕੋਈ ਬਾਹਰ ਤੋਂ ਦੂਰ ਤੋਂ ਬੰਦਾ ਆਉਂਦਾ, ਬਾਈ ਦਾ ਰਹਿਣ ਸਹਿਣ ਦਾ ਹੈਗਾ ਪ੍ਰਬੰਧ?
ਰਹਿਣ ਸਹਿਣ ਦਾ ਵੀ ਕਰ ਦਾਂਗੇ ਜੀ।
ਆਪਣਾ ਨੰਬਰ ਹੋਰ ਬੋਲ ਦਿਓ ਇੱਕ ਵਾਰੀ ਬਾਈ।
ਅਠਾਨਵੇਂ ਇੱਕ ਚੁਰੰਜਾ ਜੀ, ਪੰਜਾਹ ਨੌ ਸੌ ਤਰੇਹਠ।
ਹਾਂਜੀ ਦੋਸਤੋ, ਇੱਕ ਵਾਰੀ ਝੋਟੀ ਫੇਰ ਦਿਖਾ ਦੇਣਾ ਮੈਂ, ਆਹ ਬੱਚਾ ਨਾਲ ਇਹਦੇ ਕੱਟੀ ਤੇ ਹਵਾਨਾ ਦਿਖਾ ਦੇਣਾ। ਹਵਾਨਾ ਬਾ ਕਮਾਲ ਹੈ, ਕਿਉਂਕਿ ਮੇਨ ਪਸ਼ੂ ਦਾ ਥਣ ਹਵਾਨਾ ਹੀ ਹੁੰਦਾ ਦੋਸਤੋ। ਬਹੁਤ ਵੱਡੇ ਹਵਾਨੇ ਦੀ ਹੈ, ਬੈਕ ਤੇ ਬਹੁਤ ਹੈ ਹਵਾਨਾ ਤੇ ਅਗਲੇ ਥਣ ਤੋਂ ਅੱਗੇ ਬਹੁਤ ਆ। ਇੱਧਰ ਤੋਂ ਨਾੜਾਂ ਵੀ ਬਹੁਤ ਨੇ ਹਵਾਨੇ ਤੇ, ਦਿਖਾ ਦੇਣਾ। ਕੋਈ ਟੁੱਟਵਾਂ ਲੇਵਾ ਨਹੀਂ ਹੈਗਾ ਦੋਸਤੋ, ਠੋਸ ਲੇਵਾ ਨਾਲ ਲੱਗਮਾ ਚੌੜੇ ਲੇਵੇ ਦੀ ਝੋਟੀ ਆ, ਦੂਜੇ ਸੂਏ ਝੋਟੀ ਆ ਦੋਸਤੋ। ਬਾਕੀ ਜਿਹਨੂੰ ਪਸੰਦ ਆਊਗੀ ਦੋਸਤੋ ਨੇੜੇ ਆ ਕੇ ਤਸੱਲੀ ਕਰਕੇ ਝੋਟੀ ਖਰੀਦ ਲਓ। ਬਾਕੀ ਬਾਈ ਕੋਲ ਘਰ ਵੀ ਹੁੰਦੇ ਆ ਜਾਨਵਰ ਸੱਤਰ ਤੋਂ ਲੱਖ ਸਵਾ ਲੱਖ ਤੱਕ ਦਾ, ਘਰੇ ਜਾ ਕੇ ਬਾਈ ਕੋਲ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਹੋ। ਬਾਕੀ ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ।